ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜੇ।
ਆ ਜਾਓ ਜੀ। ਦੇਖੋ ਜੀ, ਕਿੰਨਾ ਮੀਂਹ ਪੈ ਗਿਆ। ਸਾਡੇ ਰੂਮ ਅੱਗੇ ਬਹੁਤ ਜ਼ਿਆਦਾ ਮੀਂਹ ਸੀ।
ਇੱਧਰ ਦੇਖੋ, ਇਹਨਾਂ ਦਾ ਗੰਦ ਫੜਦੇ ਨੇ
ਨਾਲ ਲੰਘ ਕੇ ਆਏ ਆ, ਉਦੋਂ ਵਲੌਗ ਵੀ ਬਣਾ।
ਬੀਬੀਆਂ ਦਾ ਤਾਂ ਵਾਸ਼ਰੂਮ ਤੋਂ ਗੰਦ ਨਹੀਂ ਫੜਦੇ, ਇਹਨਾਂ ਦਾ ਗੰਦ ਫੜਦੇ ਨੇ। ਬੀਬੀਆਂ ਦਾ ਵੀ ਗੰਦ ਫੜੋ ਜੀ।
ਫੜਨਗੇ ਪੁੱਤ ਸਾਰਾ ਸਭ। ਆ ਜਾਓ। ਹੁਣ ਆਪਣੇ ਮੱਧ ਦੀ ਅਰਦਾਸ, ਮੱਧ ਦੀ ਅਰਦਾਸ ਵਿੱਚ ਪਹੁੰਚਾਂਗੇ ਹੁਣ ਆਪਾਂ। ਕਰੋ ਜੀ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੋ ਜਲ ਹੋ ਰਿਹਾ ਸਾਰਾ ਉਰੇ। ਆ ਜਾਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪਤਾ ਕੋਈ ਵੱਡਾ ਬੰਦਾ ਸੀ।
ਜੇ ਸਤਿਗੁਰ ਸਿਮਰੰਤ, ਜੀਅ ਕੀ ਕਪਟ ਮਿਟਾਵੈ। ਜੇ ਸਤਿਗੁਰ ਸਿਮਰੰਤ, ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਜਨ ਮਨ ਧਨ, ਮਿਲ ਸੰਗਤ ਧਨ ਧਨ ਕਰੋ।
ਹਾਂ, ਹਾਂ ਬੱਚੇ। ਵਾਹਿਗੁਰੂ।
ਬੋਲੇ ਸੋ।
ਅਵਰ ਤੁਮਾਰਾ ਇਹੋ ਮਨ ਹੋ, ਹਰ ਚਰਨਾ ਮੋਹ ਕੌਲਾ, ਹਰ ਚਰਨਾ ਮੋਹ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਜੋ ਬੂਝੈ ਚਾਤ੍ਰਿਕ ਮੌਲਾ, ਜੋ ਬੂਝੈ ਚਾਤ੍ਰਿਕ ਮੌਲਾ। ਪੂਜਾ ਮਾਤਾ ਕੀ ਆਸੀਸ, ਪੂਜਾ ਮਾਤਾ ਕੀ ਆਸੀਸ, ਨ ਵਿਸਰੋ ਤੁਮ ਕੋ ਹਰ ਸਦਾ ਰਹੋ ਜਗਦੀਸ਼, ਸਦਾ ਰਹੋ ਜਗਦੀਸ਼। ਨ ਵਿਸਰੋ ਤੁਮ ਕੋ ਹਰ ਹਰ, ਸਦਾ ਰਹੋ ਜਗਦੀਸ਼, ਸਦਾ ਪਰਮ ਜਗਦੀਸ਼। ਵਾਹਿਗੁਰੂ। ਸਿੱਖਾ ਮਨ ਵਧਾਇਆ, ਗੁਰ ਸਿੱਖਾ ਮਨ ਵਧਾਇਆ, ਗੁਰ ਸਿੱਖਾ ਮਨ ਵਧਾਇਆ, ਗੁਰ ਸਿੱਖਾ ਮਨ ਵਧਾਇਆ। ਜਿਨ ਮੇਰਾ ਸਤਿਗੁਰ ਪਿੱਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰ ਪਿੱਠਾ ਰਾਮ ਰਾਜੇ, ਸਿੱਖਾ ਮਨ ਵਧਾਇਆ, ਗੁਰ ਸਿੱਖਾ ਮਨ ਵਧਾਇਆ।
ਕਣੀਆਂ ਫੇਰ ਆ ਗਈਆਂ ਜੀ। ਇਹ ਹੈਗਾ ਜੀ ਲੰਗਰ ਘਰ ਤੇ ਆਪਾਂ ਇੱਧਰਲੀ ਸਰਾਏ ਦੇ ਵਿੱਚ ਆ, ਲੰਗਰ ਘਰ ਦੇ ਬਿਲਕੁਲ ਹੀ ਬੈਕ ਸਾਈਡ। ਕਣੀਆਂ ਆ ਰਹੀਆਂ ਨੇ ਹਲੇ।
ਇੰਨਾ ਕਰਦਾ
ਮੇਰੀ ਚੱਪਲ ਟੁੱਟ ਗਈ, ਮੇਰੇ ਕੋਲ ਆ ਕੇ ਕਹਿੰਦੀ ਚੱਪਲ ਦਾ ਪੂਰਾ ਬੂਟਾ ਟੁੱਟ ਗਿਆ। ਮੈਂ ਦੇਖ ਰਹੀ ਸੀ ਪੈਰ ਜਾਇਆ ਕਰਕੇ ਮੇਰੀ ਚੱਪਲ ਟੁੱਟ ਗਈ, ਤੇਰੀ ਵੀ ਟੁੱਟੀ ਗਈ ਹੈ।
ਮਾਏ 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 ਮੀ ਆ ਗਿਆ।
ਨਾ ਕਿਤੇ ਸਹੇਲੀ ਮਿਲ ਗਈ। ਨਾਲ ਦੀ ਨਾਲ ਨਾਲ ਦੀ। ਹਲੇ ਡਾਂਸ ਕਰਕੇ ਦਿਖਾ ਰਹੀ ਹੈ।
ਮੈਂ ਤਾਂ ਡਾਂਸ ਕਰ ਰਹੀ ਹੂੰ। Thinking We click here photos, very very beautiful, very very beautiful.
ਲੱਗਦੀ ਹੈਗੀ ਮੈਨੂੰ ਫਿੱਕੇ ਫਿੱਕੇ ਰੰਗ ਸੋਹਣੇ ਲੱਗਦੇ, ਇੱਕੋ ਰੰਗ ਹੋ ਗਿਆ ਹੁਣ।
ਫਿਰ ਸਾਰੇ ਇੱਕੋ ਰੰਗ ਤਾਂ ਨੀ, ਫਿੱਕੇ ਰੰਗ ਦਾ ਪਾ ਲਾ ਸਾਰੇ।
ਚੱਲ ਕੁਛ ਨਹੀਂ ਹੁੰਦਾ ਹੈਗਾ।
ਪੱਖੀ।
ਲਓ ਜੀ, ਪਹਿਲਾ ਸੂਟ ਜੱਸੀ ਦਾ।
ਆ ਪਿਆ।
ਦੋ
ਮੰਮਾ, ਪੱਖੀ ਵੀ।
ਸਾਹਿਬ,
ਬੰਦ ਕਰ ਪੁੱਤ, ਬੰਦ ਕਰ ਦੋ।
ਸਾਹਿਬ, ਜੱਸੀ ਬਹਿ ਜਾ ਪੁੱਤ। ਆ ਗਿਆ ਜੀ ਮੰਮੀ ਦਾ ਸੂਟ, ਮਾਤਾ ਦਾ ਸੂਟ ਦੇਖੋ ਸੋਹਣਾ।
ਇਹ ਮੇਰਾ ਸੂਟ।
ਰਿਓਨ ਚ ਆ ਹਨਾ, ਕੱਪੜਾ ਸੋਹਣਾ ਲੱਗਦਾ।
ਹਾਂ,
ਮੈਂ
ਪਹਿਲੇ ਹੀ ਸੂਟ ਪਸੰਦ ਆਇਆ ਸਾਨੂੰ, ਅਸੀਂ ਤਾਂ ਜਰਕਦੇ ਨੇ ਠੋਕਿਆ।
ਰਿਓਸਲੀ ਆ।
ਵਧੀਆ ਲੱਗਿਆ, ਕਲਰ ਵੀ ਸੋਹਣਾ।
ਸਾਰੇ ਪਤਾ ਤੇ।
ਇੱਕ ਹੋਰ ਕਿੱਥੇ ਨੇ ਪ੍ਰਿੰਟ ਵਾਲੇ ਸੰਧੂ ਦੇ?
ਬਸ ਦੋ ਹੋ ਗਏ।
ਆ ਤਾਂ ਚਿੱਟੇ ਨੇ।
ਅਸੀਂ ਲੰਗਰ ਛਕਣ ਤੋਂ ਬਾਅਦ ਸ਼ੋਪਿੰਗ ਕਰਕੇ ਆਏ।
ਗੱਲ ਕਰਦਾ ਜੀ ਵੈਸੇ ਇੱਕ।
ਹਾਂਜੀ।
ਜਦੋਂ ਆਪਾਂ ਹੁਣ ਨਹਾਉਣ ਤੇ ਤਾਂ ਲਿਆ ਰਹੇ ਕੱਪੜੇ।
ਹਾਂ।
ਉਹ ਬੁੜੀਆਂ ਕੱਪੜੇ ਬਹੁਤ ਲੈਂਦੇ ਆ ਨਾ, ਸਭ ਮਖੌਲ ਹੀ ਕਰਦੇ ਆ।
ਅੱਛਾ।
ਜੀ ਹਾਂ ਜੀ, ਬੁੜੀਆਂ ਦਾ ਪਤਾ ਨਹੀਂ ਕੀ।
ਕਿਉਂਕਿ ਤੈਅ ਵੀ ਨਹੀਂ ਕਰੀ ਸੀ ਚੁੰਨੀ।
ਐਂ ਛੱਡ ਕੇ ਇਹਦੇ ਵਿੱਚ ਉਹ ਕਰਕੇ
ਨਾ।
ਇੱਕ ਦੁਪੱਟਾ ਲਿਆ।
ਆਏ ਕਿੰਨੇ ਕੁ ਨੇ?
ਆਏ ਹੁਣ ਜਿੰਨੇ ਮਰਜ਼ੀ ਜੇ ਰੇਟ ਨਾ ਪੁੱਛੋ।
ਆਏ ਤਾਂ ਬਸ ਠੀਕ ਹੀ ਨੇ। ਅੰਮ੍ਰਿਤਸਰ ਕੱਪੜਾ ਸਸਤਾ।
ਅੱਛਾ।
ਉਹ ਬਸ ਪਤਾ ਕੀ ਆ, ਆ ਵੀ ਕੀ ਲਿਆਇਆ ਉਹਦੇ, ਜਿੱਥੇ
500 500 ਦੇ ਆਏ ਸਾਰੇ।
ਹਾਂ ਲੈ।
ਮਰਜੀ ਜਾਓ, ਪਤਾ ਨੀ ਕਾਹਤੋਂ ਬੰਦੇ ਆ ਖੁਰਕ ਵਾਲਾ ਲੈਂਦੇ।
ਆ ਮੇਰਾ
ਕੁਰਕੁੰਦੀ ਆ।
ਪਤਾ ਨੀ ਕੀ ਇਹਨਾਂ ਨੂੰ ਖੁਰਕ ਲੱਗੀ ਰਹਿੰਦੀ ਹੁੰਦੀ ਆ।
ਕੀ ਤੋਂ ਹੋਈ ਤੇ ਫੁਲਕਾ ਨਹੀਂ ਹੁੰਦੀ ਬੰਦੇ ਤੇ।
ਹੈ
ਜਸਨੀਜ ਹੌਲੀ।
ਪੁੱਤ, ਸਾਰੇ ਆਂਟੀ ਖੋਲੂਗੀ, ਆਂਟੀ ਦਿਖਾਊਗੀ ਸਾਰਾ ਸਮਾਨ, ਤੁਸੀਂ ਬਸ ਲਿਫਾਫਿਆਂ 'ਚ ਵੜ।
ਆ ਤਾਂ ਇੱਕੋ ਜਿਹੀ ਨੇ ਆਪਣੀ ਚੁੰਨੀਆਂ ਹਨਾ।
ਹਾਂ, ਐ ਕਰ ਲੈ, ਤੇਰੇ ਵਾਲਾ ਸਮਾਨ ਇੱਕ ਸਾਈਡ ਸਾਈਡ ਤੇ ਧਰੀ ਜਾ।
ਆ ਤੁਹਾਡੀਆਂ ਨੇ ਬਸ
ਹੂੰ।
ਤੂੰ ਖਾਣੀ ਸਾਡੇ ਵਿੱਚ ਤਾਂ ਖਾਣਾ ਸਾਡੇ ਵਿੱਚ ਤਾਂ ਇਹ ਖਾਣਾ ਸਾਡੇ ਵਿੱਚ ਆ। ਮੈਂ ਖਾਊਂਗਾ ਇੱਕ ਵਾਰੀ।
ਹਾਂ, ਖਾਊਂਗਾ। ਡੈਡੀ ਪਰ ਸਾਡੇ ਸਾਡੇ ਆਇਆ
ਆ ਤਾਂ ਦੋ ਹਰਪ੍ਰੀਤ ਲਿਆਈ ਆ,
ਹਨਾ।
ਜੋ
ਆ ਨੇ ਤੁਹਾਡੀ ਤਿੰਨ
ਇੱਕ ਮੈਂ।
ਕੁਕੜੀ ਜੀ ਨਾ ਪਵਾਇਓ।
ਹਾਂ, ਇੱਧਰ ਧਰ ਦੇ।
ਉਹਦਾ ਹੋ ਗਈ ਵਿੱਚ ਦੋ ਤਿੰਨ ਅਗਲੇ ਦੋ ਲਈ ਹਾਂ ਸੀਗਾ ਤੇ ਉਹ ਭਾਲਾ ਲਿਆ ਮਾੜਾ ਜਿਹਾ ਲੱਗ ਗਿਆ ਹੋਇਆ।
ਤਾਂ ਸੂਟ ਆ।
ਆ ਦੇਖਿਓ।
ਨਹੀਂ ਬਈ।
ਉਹ ਤਵਾਲਾ ਕਹਿ ਦੇ ਤੂੰ ਉਮਰ ਨਾਲ ਤਾਂ।
ਜਿਹੜੀ ਯਾਰ ਰਾਤ ਕਰਿਆ।
ਇੱਕ ਸੂਟ ਦੋ ਹੋਰ ਤੇ ਆਪਣੇ ਸੂਟ ਜਸਨੀਜ ਲਿਫਾਫਾ ਕਰੀ।
ਹਾਂ, ਸਮਾਨ ਖੋਲਾਂਗੇ, ਆਈ ਜਾਣਗੇ।
2 ਮਿੰਟ, ਮੈਂ ਹੈਪੀ ਮੰਮੀ ਕੋਲ।
ਆ ਗਏ।
ਅੱਛਾ, ਕੁੜਤਾ ਪਜਾਮਾ
ਇਹ ਆ ਗਿਆ ਜੀ ਡੈਡੀ ਦਾ ਕੁੜਤਾ ਪਜਾਮਾ। ਡੈਡੀ ਨੂੰ ਕੁੜਤਾ ਪਜਾਮਾ ਲੈਤਾ ਆਪਾਂ ਨੇ।
ਲੈ ਦੇਖੋ।
ਆਹ ਕਾ ਚੱਕ ਲਫਾਫਾ ਬੜਾ।
ਆ ਪਿਆ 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 ਸਾਰਾ ਥੱਲੇ ਇੱਧਰ ਪਿਆ।
ਇੱਕ ਆ ਲਿਆਂਦਾ।
ਇਹ ਮੋਟਾ ਲੈਣਾ ਤੀ ਆ ਚੀਜ਼ ਆਹਾ।
ਹਾਂ ਹਨਾ, ਮੈਂ ਵੀ ਦੇਖ ਰਹੀ ਸੀ, ਮੈਂ ਕਿਹਾ ਇਹ ਨਿੱਗਰ ਜਾ ਤਾਂ ਹੈ ਨਹੀਂ।
ਆਹ ਚੀਜ਼ ਵੀ ਹੌਲੀ ਹੈ ਜਮੀ।
ਚੱਲ ਕੋਈ ਨਾ, ਸਾਡੇ ਤਾਂ ਜਵਾਕ ਇਹ ਬਿਸਕੁਟ ਕੁੱਟ ਕੇ ਖਾਂਦੇ ਨੇ।
ਲੌਂਗ ਲੈਚੀ ਵੀ ਕੁੱਟੀ ਜਾਂਦੀ ਹੈ ਜਿਵੇਂ ਆਪਾਂ
ਇਹ ਤਾਂ ਬਾਹਰ ਤੇ ਸੰਗ ਲੱਗਿਆ, ਬਾਹਰ ਸੰਗ ਤੋਂ ਲਈ ਉੱਥੇ।
ਕਿੱਥੇ ਆ?
ਬਾਹਰ ਉਹਦੇ ਵਾਟਰ ਕੂਲਰ ਤੋਂ ਸੀ।
ਤਵਾ ਲਾਓ ਤੋ ਕੀ ਕਰਦੀ ਆ?
ਉਹਦੀ ਆ
ਮੈਂ ਨੇ
ਕੋਈ ਨਾ, ਇੱਕ ਮਿੰਟ ਰੁਕ ਜਾ।
ਮੰਮਾ, ਮੇਰੇ ਨੇਲਸ ਹੀ ਕਿੱਥੇ ਨੇ?
ਬੈਗ 'ਚ ਨੇ।
ਸੂਟ ਆ।
ਆਹ ਸੂਟ ਲਿਆਏ ਭੈਣਾਂ ਵਾਸਤੇ ਆ ਜਾਂ ਬੀਬੀ ਵਾਸਤੇ ਆ?
ਸਾਹਿਬਾ, ਬੈਗ ਫੜਾਈ।
ਮੈਂ ਸਾਂਝਾ ਲਿਆ ਤਾ।
ਸਾਂਝਾ ਲਿਆ ਤਾ।
ਮੈਚਿੰਗ ਕਰਕੇ ਪਾ ਲੈਣਗੀਆਂ ਨੀ ਦੋਨੇ, ਕਰੀਮ ਸਲਵਾਰ ਲੈ ਕੇ ਦੋ ਕੁੜਤੀਆਂ ਕਰ ਲੈਣਗੀਆਂ ਹਨਾ।
ਕਾਲੀਆਂ ਮਿਰਚਾਂ।
ਹਾਂ, ਚਾਹੇ ਕਾਲੀ ਸਲਵਾਰ ਪਾ ਲੈਣ, ਚਾਹੇ ਕਰੀਮ ਪਾ ਲੈਣ।
ਚੱਲ ਜਿਹੜੀ ਨੂੰ ਪਸੰਦ ਆ ਉਹਨੂੰ ਦੇ ਦੂੰਗੀ, ਇੱਕ ਨੂੰ ਮੈਂ ਉੱਥੋਂ ਸਮਾਨ ਤੋਂ ਲੈ ਕੇ ਦੇ ਦੂੰ
ਹਾਂ,
ਸਾਹਿਬ,
ਹਨਾ।
ਚੱਲ ਹਲੇ ਉਧਰ ਜਾਵਾਂਗੇ, ਕਈ ਵਾਰ ਉਧਰੋਂ ਮਿਲ ਜਾਂਦਾ ਹੁੰਦਾ।
ਜਸਮੀਤ, ਜਸਮੀਤ, ਜਦੋਂ ਤੋਂ ਪਹਿਲਾਂ ਉਹ ਬੈਗ ਫੜਾ ਆ ਵਾਲਾ।
ਤੁਸੀਂ ਤੈ ਫੋਨ ਰੱਖ ਦੇ।
ਜਸਮੀਤ, ਜਦੋਂ ਤੂੰ ਗੰਜੀ ਹੋ ਰਹੀ ਸੀ ਨਾ ਇਹਦੇ ਵਿੱਚ, ਉਦੋਂ ਉਦੋਂ ਪਤਾ ਜਮੀ ਐ ਲੱਗਿਆ ਜਿਵੇਂ ਕੋਈ ਚਾਈਨੀਜ਼ ਬੰਦਾ ਬੈਠਾ।
ਇੱਕ ਆ ਜਸਨੀਤ ਥੱਲੇ ਨਾ ਹੋ ਰਹੀ।
ਪਤਾ ਨਹੀਂ ਚਾਈਨੀਜ਼ ਆ।
ਆ ਵੀ ਸੋਹਣਾ ਲੱਗਦਾ ਨਾ ਪਿਆ।
ਸੂਟ ਬਹੁਤ ਸੋਹਣਾ ਇਹ, ਕੁੜੀਆਂ ਜਿਹੀਆਂ ਦਾ ਹੀ ਪਾਉਣ ਵਾਲਾ, ਲੈਸ ਜੀ ਲਾ ਕੇ ਨਾ ਆਪਣੇ ਵਰਗੀਆਂ ਪਾਉਣ,
ਆ ਦੇਖ, ਸੂਟ ਬਹੁਤ ਆ ਦੇਖੀ ਜਸਮੀਤ, ਜਿਵੇਂ ਚਾਈਨਾ ਦੇ ਬੰਦੇ
ਹਾਂ,
ਬਹੁਤ ਸੋਹਣਾ ਲੱਗੇ।
ਹੁੰਦੇ ਨੇ, ਉਵੇਂ
ਚਿੱਟੀ ਲੈਸ ਲਾ ਕੇ।
ਹਾਂ।
ਲੱਗ ਰਹੀ ਆ। ਹਾਂ, ਤੇ ਇੱਕ ਮੇਰੀ ਸਪੈਸ਼ਲ ਚੀਜ਼ ਹੈ, ਮੈਂ ਤੁਹਾਨੂੰ ਦਿਖਾਣਾ ਹੈ। ਇਹ ਦੇਖੋ ਤਸਵੀਰ ਦੀ ਫੋਟੋ। ਜਸਮੀਤ,
ਆਹ ਪਈ।
ਆ ਗਿਆ ਜੀ ਬਾਪੂ ਜੀ ਦਾ ਸੂਟ।
ਦੇਖੀ ਤੇ ਕਿਹਦੀ ਫੋਟੋ ਆ ਗਈ।
ਆਹ ਕੱਪੜਾ ਸੋਹਣਾ,
ਐਤਕੀ ਅਸੀਂ ਨੇ ਤਿੰਨਾਂ ਨੂੰ
ਜਸਮੀਤ, ਤੇ
ਆਹ
ਕੱਪੜੇ ਲੈ ਤੇ।
ਕਿਹਦੀ ਫੋਟੋ ਆਈ ਆ?
ਕੱਪੜਾ ਸੋਹਣਾ ਹੈ।
ਹਾਂ।
ਲੈ ਵੇਖ ਦਿਲ, ਫਿਰ ਮੈਂ ਕੱਟ ਹੀ ਦਿੱਤਾ, ਬਹੁਤ ਜ਼ਿਆਦਾ
ਇਹਦਾ ਕਦੋਂ ਜਾਣਾ ਹੈ?
ਹੈ ਬਾਪੂ ਜੀ ਵਾਸਤੇ।
ਸੋਹਣਾ।
ਮੈਂ ਫਿਰ ਪਰਨਾ ਕਾਹਨੂੰ ਬਾਪੂ ਜੀ ਸਾਰਿਆਂ ਨੂੰ ਮੈਂ ਸੂਟੇ ਲੈ ਚੱਲਦੇ ਆ ਵੀ ਚੱਲ ਪੁੰਨ ਪਾਠ ਕਰਾ ਕੇ ਗਿਆ, ਉਹਨਾਂ ਦਾ ਵੀ ਮਨ ਖੁਸ਼ ਹੋਵੇ ਵੀ
ਜਸਮੀਤ, ਇੱਧਰ ਚੱਕੀ ਦੀਦਾ ਵੀ ਚੱਲ ਪੁੰਨ
ਇਹ ਚ ਪਾ ਦਾਂ ਕਿ
ਮੇਰੇ
ਹੋ ਜਾਊਗਾ।
ਕਾਲੇ ਗੁਲਾਬ ਚ ਪਾ ਦਾਂ ਜਾਂ ਹਲਕੀ ਚੁੰਨੀ ਕਾਲੇ ਕਾਲੇ ਚ ਪਾ ਦਾਂ।
ਪਾ ਦੇ, ਪਾ ਦੇ ਜਿਹ ਚ ਮਰਜ਼ੀ ਪਾ ਲਾ।
ਆ ਰਹੀਆਂ ਇੱਧਰ ਚੱਕ ਕੇ ਵਿੱਚੇ ਆਪਦੇ ਇਕੱਠੇ ਹੋਰ ਦਿੰਦੀ ਆ। ਸਾਡਾ ਤਾਂ ਦੁਕਾਨ ਵਾਲਾ ਭਾਈ ਇਹ ਉਲਝਿਆ ਰਹਿੰਦਾ।
ਨਾ, ਉਹ ਨਹੀਂ ਹੈਗਾ।
ਦੇਖੋ ਜੀ, ਮੈਂ ਲੈ ਕੇ ਆਈ ਹਾਂ ਨੇਲਸ।
ਮੈਂ ਤੇਰਾ ਫੋਨ ਦੀ ਰਸਤੇ ਪਤਾ ਕਿੱਥੇ ਕਿੱਥੇ ਫੋਨ
ਉਹ ਜਸਨੀਤ ਤਾਂ ਲੈ ਆਈ ਸਮਾਨ ਆਪਦਾ।
ਆਹ ਫੋਨ ਚਾਰਜ ਲੱਗ ਰਿਹਾ।
ਮੈਂ ਚੱਕਣਾ ਇਹਦਾ ਨਹੀਂ ਚੁੱਕਾ।
ਉਹ ਕੀ ਭਾਈ ਛੋਟਾ ਜਿਹਾ ਸਮਾਨ ਕਹਿੰਦੇ ਸਮਾਨ ਲੈ ਆਈ ਜਸਨੀਤ ਭਾਈ।
ਚਾਰਜ ਨਾ ਲਾ ਲਾ ਉਹਨਾਂ ਨੇ ਬੜਾ ਨਾ ਇਹ ਲਾ ਲਾਂਗੇ।
ਨਾ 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 ਨਾ।
ਆਹ ਚੁੰਨੀਆਂ ਸੋਹਣੀਆਂ ਨੇ ਤੁਹਾਡੀਆਂ।
ਹਾਂ, ਇਹ ਦੇਖੀ ਆਪ ਦਿੜਬੇ ਤਾਂ ਆਹ ਹੁੰਦੀਆਂ ਨੇ ਉਦੜੀਆਂ ਜਾਂ ਬੇਕਾਰ ਜਿਹੀਆਂ, ਇਹਨਾਂ ਦਾ ਕੱਪੜਾ ਵਧੀਆ ਹਨਾ।
ਨਾ, ਇਹ ਸੋਹਣੀ।
ਕਿਵੇਂ ਡਾਈ ਕਰਾ ਲਾਂਦਾ ਕਿਵੇਂ ਕਰਾਉਣਾ?
ਡਾਈ ਹੋ ਆ ਚਿੱਟੀਆਂ ਹੀ ਬਣ ਕੇ ਡਾਈ ਹੋ
ਹਾਂ, ਇਹ ਤੁਹਾਡੀ ਮੈਡਮ ਲੈ ਕੇ ਆਈ ਆ।
ਨਾ, ਉਹ ਨੈਟ ਜਿਹੀ ਵੀ ਬਣ ਕੇ ਡਾਈ ਹੋ ਜਿਹੜੀ ਚ ਗੋਲਡਨ ਜਾਤੀ ਆ ਚੀਜ਼ ਚ, ਉਹ ਡਾਈ ਹੋਣ ਵੇਲੇ ਗੋਲਡਨ
ਆਹ ਇਹ ਵਿੱਕੇ ਕਾਹਨੂੰ ਮਾਰਦਾ?
ਪਲੇਨ ਪਲੱਸ ਮੇਰਾ
ਹਾਂ,
ਚਮਕਦਾ ਜਿਹਾ ਬੁਰਾ ਲੱਗਦਾ। ਹੁਣ ਇਹ ਸਾਰੇ ਇੱਕ ਜੇ ਆਪਾਂ ਡਾਈ ਵੀ ਕਰਾਈਏ,
ਪਹਿਲਾਂ ਮੈਂ ਤਾਂ
ਧਾਗਾ।
ਚਾਹੇ ਐਵੇਂ ਰੱਖ ਲਾ ਵਾਈਟ ਨੂੰ, ਵੀ ਕਿਤੇ ਜਾਣਾ ਵੀ ਜਿਵੇਂ ਵਾਈਟ
ਖਾਊਂਗਾ ਪੱਕੇ ਖਾ ਕੇ ਤੂੰ ਤਾਂ ਨਹੀਂ ਯਾਰ। ਇੱਕ ਬੜੇ ਨਾ
ਮੰਮਾ, ਮੇਰਾ ਨੇਲ ਐਕਸਟੈਂਸ਼ਨ ਕਰਿਓ।
ਸੋਹਣੀ ਲੱਗਦੀ ਨੇ।
ਤੁਸੀਂ ਤਾਂ ਚਾਹੇ ਬੱਦੇ ਲੈ ਲੈਂਦੇ
ਹੈ।
ਇੱਕ ਦੋ।
ਅਸੀਂ ਤਾਂ ਖਾਵਾਂਗੇ ਬਾਈ,
ਹਾਂ, ਅਸੀਂ ਤਾਂ ਖਾਂਦੀ।
ਐਸੇ ਬਿਸਕੁਟ ਹੀ ਖਾਵਾਂਗੇ।
ਜੱਸੀ, ਤੂੰ ਖਾਏਂਗੀ?
ਨਾ, ਬਸ ਫਿਰ
ਸਭ ਖਾਊਗਾ ਇੱਕ।
ਜੱਸੀ ਲੈ ਲੂਗੀ।
ਮੈਂ ਵੀ ਖਾਊਂਗਾ ਮੰਮਾ।
ਫਿਰ ਤੁਸੀਂ ਬੈਠੋਗੇ ਝਾਕੋਗੇ ਸਾਡੇ ਮੂੰਹਾਂ ਕਰੀ ਨਾ ਵੀ।
ਨਾ ਬੈਠ ਜੀ ਨਹੀਂ ਕਰ ਰਿਹਾ। ਨਹੀਂ, ਜਿਹੜੇ ਨੇ ਖਾਣਾ ਖਾ ਲੋ, ਇਹਦੇ ਵਿੱਚ ਬੈਠਣ
ਤੂੰ ਖਾ ਲਈ ਨਾ।
ਇਹ ਵਧੀਆ ਲੱਗ
ਖੜਨਾ ਨਹੀਂ।
ਤਿੰਨ ਤਿੰਨ ਖਾ ਲਈ ਯਾਰ,
ਰਿਹਾ ਗਾ ਰੰਗ।
ਬਹੁਤ ਸੋਹਣਾ ਲੱਗਦਾ।
ਛੇ ਵੀ ਸੌਣਗੇ ਨੱਚਾ, ਛੇ ਵੀ ਤਿੰਨ ਛੇ ਵੀ ਸੌਣਗੇ।
ਇਹੋ ਜਿਹਾ ਪਾਲ ਕੋਲ ਹੁੰਦਾ ਨਹੀਂ ਸੀ ਮੈਨੂੰ ਲੱਗਦਾ ਵੀ ਪਾਲ ਹਨਾ,
ਪਹਿਲਾਂ ਦੀ
ਇੱਕ ਕੋਲ ਯਾਰ, ਇੱਕ ਆ ਦੇਖ
ਇਹ ਬੰਦੇ ਦੀ ਗੋਲੀ ਕਰੋ ਛੇ ਪੀਸ ਆਉਣਾ, ਛੇ ਪੀਸ ਇੱਕ ਤਿੰਨ ਪੀਸ ਆਉਣੇ ਨੇ।
ਮੈਨੂੰ ਲੱਗਦਾ ਵੀ ਦੇਖਿਆ ਜਾ ਮੈਨੇ। ਚੱਲ ਜੇ ਪਾਲ ਭੈਣ ਕੋਲ ਹੈਗਾ ਤੀ ਫਿਰ ਸੁੱਖੋ ਭੈਣ ਨੂੰ ਦੇ ਦੀ।
ਚਾਰ ਹੋਣਗੇ
ਹਾਂ, ਉਹਨੂੰ ਦੇ ਦੂੰਗੀ।
ਹਾਂ, ਚਾਰ ਲਿਆਉਂਦੇ ਦੇਖਣ ਫਿਰ।
ਫਿਰ ਇੱਕ ਪਤਲਾ ਚੱਕ ਪਾਈ
ਆਹ ਲਿਫਾਫੇ ਆਪਣੇ ਫਿਰ
ਉਹਦੇ ਵਾਸਤੇ ਆਪਾਂ ਹੋਰ ਦੇਖ ਲਾਂਗੇ ਕੋਈ।
ਹੈ, ਚੱਕ ਪਾਈ ਗੋਲੀ ਦੀ ਕੋਲ ਤਿੰਨ ਚਾਰ
ਆਹ ਲਿਫਾਫੇ ਆਪਣੇ ਫਿਰ ਕੰਮ ਆਉਣਗੇ, ਇੱਕ ਚੀਜ਼ ਹੋਰ
ਸਾਰੇ ਲਿਫਾਫੇ ਸਾਂਭ
ਚਾਰ
ਪਾਈ ਦੂੰ।
ਲਓ ਹੁਣ ਆਪਣੇ।
ਇੱਕ ਲਿਫਾਫੇ ਚ ਪਾ ਦਿੰਦੇ ਉਹਨਾਂ ਸਾਰਿਆਂ ਨੂੰ ਨਾ।
ਹਾਂ, ਉਹ ਪੱਖੇ ਜੇ ਕਿੱਧਰ ਮਾਰੇ ਸੋਨੇ ਆਪਦੇ?
ਮੇਰਾ ਨੇਲ ਐਕਸਟੈਂਸ਼ਨ ਕਰ ਦੋ ਕੋਈ। ਮੇਰਾ ਨੇਲ ਐਕਸਟੈਂਸ਼ਨ ਕਰ ਦੋ ਕੋਈ। ਐਕਸਟੈਂਸ਼ਨ
ਦੋ ਲਿਆਏ ਇਹ ਆਪਦੇ ਪੱਖੇ ਗਰਮੀ ਚ, ਇੱਕ ਆ ਲਿਆਈ ਲੌਂਗ ਲਾਚੀਆਂ ਕੁੱਟਣ ਵਾਸਤੇ ਅਸੀਂ।
ਨੇਲ ਐਕਸਟੈਂਸ਼ਨ ਕਰੋ ਮੇਰਾ ਨੇਲ ਐਕਸਟੈਂਸ਼ਨ।
ਹਲੇ ਇਹ ਕਹਿੰਦੇ ਸਾਡੀ ਸ਼ਾਪਿੰਗ ਰਹਿੰਦੀ ਆ।
ਇਹ ਖੜ ਜਾ, ਮੈਨੂੰ ਆਹ ਸੂਟ ਮੈਂ ਕਰਕੇ ਦੇਖਾਂ ਸਹੀ
ਆਹ ਇਹ ਬੈਗ ਲੈ ਲਿਆ ਇਹਨੇ ਪਰਸੋਂ ਆਉਣ ਸਾਰ ਰਾਤ ਨੂੰ।
ਸੈਬ ਦੇ ਤਾਰਾਂ ਲੈਣੀਆਂ।
ਹਾਂ, ਤਾਂ ਸੂਟ ਦੇਖ ਪਹਿਲਾਂ ਲਾ ਕੇ।
ਨਾ, ਐਂ ਦੇਖਦੀ ਆ। ਮੈਂ ਉਹਨੂੰ ਭਾਈ ਨੂੰ ਕਹਿ ਰਹੀ ਸੀ, ਮੈਂ ਕਿਹਾ ਕਿਤੇ ਘੱਟ ਹੋਵੇ ਕੱਪੜਾ, ਕਈ ਵਾਰੀ ਇਕੱਠਾ ਕਰਕੇ ਪਾ ਦਿੰਦੇ ਨੇ ਵਿੱਚ ਵੀ 2.5 ਕੁ 3 ਕੁ ਮੀਟਰ।
ਤੁਸੀਂ ਆਂਟੀ ਇਹਦਾ ਮੈਚ ਕਰਕੇ ਤੁਸੀਂ ਇਹਦੇ ਨਾਲ ਪਾ ਲਿਆ ਕਰਿਓ।
ਹਾਂ ਪੁੱਤ, ਹੋਰ।
ਹਾਂ, ਦੇਖੀ ਜਮੀ ਸੇਮ ਹੀ ਆ ਹਨਾ।
ਹਾਂਜੀ ਆ
ਯਾਰ ਮੰਮਾ, ਤੁਸੀਂ ਮੇਰਾ ਨੇਲ ਐਕਸਟੈਂਸ਼ਨ ਕਰ ਦੋ।
1.25 ਮੀਟਰ ਦੀ ਤਾਂ
ਮੇਰਾ ਨੇਲ ਐਕਸਟੈਂਸ਼ਨ ਕੌਣ ਕਰੂਗਾ? Nail extension videos.
ਐ ਡਿਜ਼ਾਈਨ ਬਣ,
Google nail
ਐ ਡਿਜ਼ਾਈਨ ਵਧੀਆ।
ਹੋਰ ਸੋਹਣਾ ਲੱਗਦਾ, ਨਾਲੇ ਇਹਦੇ ਵਿੱਚ lining ਨਹੀਂ ਲੱਗਦੀ ਹੈਗੀ।
extension videos. Please Google call to emergency call.
ਨਾ, ਕਮੀਜ਼ 'ਚ ਤਾਂ ਲਾਵੇ, ਕਮੀਜ਼ 'ਚ ਲਾਵੇ, ਕਮੀਜ਼ 'ਚ ਲਾਈਨਿੰਗ ਲਾ ਕੇ ਸੋਹਣਾ, ਮਤਲਬ ਇਹਦੀ
Google
ਗੱਲ ਕੋਈ ਰੋਂਦੀ ਦੀ ਗੱਲ।
ਹਾਂ, ਲਾ ਤਾਂ ਲਈ, ਉਹ ਤਾਂ ਆਪਦੀ ਮਰਜ਼ੀ ਆ, ਬਾਹਾਂ ਤੇ ਨਾ ਲਾਵੇ।
Google, please call the emergency call.
Lining ਲਾ ਕੇ ਸੋਹਣਾ ਜਿਹਾ ਬਣ ਜਾਂਦਾ, ਫਿਟਿੰਗ ਸੋਹਣੀ ਆਉਂਦੀ ਆ,
Emergency.
ਇਹ ਤਾਂ ਹੈਗਾ, ਪਰ ਉਹ ਜਾਏ ਵੱਡੇ ਗਰਮੀਆਂ ਜੀਆਂ ਚ ਨਹੀਂ ਪੈਂਦੇ ਸਾਰੇ ਲਾਈਨਿੰਗਾਂ ਜੀਆਂ ਵਾਲਿਆਂ ਦਾ।
ਗ੍ਰੇਸ ਜਿਹੀ ਬਣ ਜਾਂਦੀ ਸੂਟ ਦੀ, ਗ੍ਰੇਸ ਜਿਹੀ ਬਣ ਜਾਂਦੀ ਹੈ ਸੂਟ ਦੀ। ਹੁਣ ਇਹ ਸਿੰਪਲ ਜਿਹਾ, ਮਤਲਬ ਰੰਗ ਲਾਈਟ ਲਾਈਟ ਜਿਹਾ ਹੋ ਗਿਆ, ਸੋਹਣਾ ਲੱਗਦਾ ਜਾਂਦਾ ਰੰਗ।
ਹੂੰ। ਨਹੀਂ, ਬੀਬੀ ਵਾਸਤੇ ਤਾਂ ਲਿਆ ਨੀ ਕੁਛ।
ਬੀਬੀ ਵਾਸਤੇ ਕਿਹੜਾ ਲੈਣਾ?
ਇੱਧਰਲੇ ਬਾਜ਼ਾਰ 'ਚ।
ਬੀਬੀ ਵਾਸਤੇ ਲੈਂਦੀ ਲੈਂਦੀ ਨੇ ਬੀਬੀ ਛੱਡੇ ਦਿੱਤੀ।
ਮੈਨੂੰ ਸੂਟ ਪਸੰਦ ਨਹੀਂ ਆਏ, ਬੀਬੀ ਦੇ ਪਸੰਦ ਨਹੀਂ ਆਉਂਦੇ ਹੈਗੇ। ਹੁਣ ਤਾਂ ਮੈਂ ਹੁਣ ਸਮਾਣੇ ਤੋਂ ਲਿਆ ਤੇ ਨੇ ਦੋ ਸੂਟ।
ਉਹਨੂੰ ਤਾਂ
ਸੂਟ ਨਹੀਂ ਪਸੰਦ ਆਉਂਦੇ, ਹਰਪ੍ਰੀਤ ਤੋਂ ਪੁੱਛੋ, ਮੈਨੂੰ ਪਤਾ।
ਜਿਹੜਾ ਆਪਣੇ ਲਈ
ਉਹਨੂੰ ਸ਼੍ਰੀ ਸਾਹਿਬ ਲੈ ਦੀ।
ਆਪਣੇ
ਹੈਗੀਆਂ ਨੇ ਦੋ।
ਉਹਨੂੰ ਕੜਾ ਲੈ ਲਿਓ ਕੜਾ।
ਕੜੇ ਤਾਂ ਉਹ ਪਹਿਲੀ ਦੋ ਦੋ ਪੈਰ ਪਾ ਰੱਖੇ ਨੇ ਉਹਨੇ, ਬਾਂਹ 'ਚ ਖੜਕੀ ਜਾਂਦੇ ਨੇ।
ਹੋਰ ਉਹ ਤਾਂ ਜਿਹੜਾ ਦਿੰਦਾ, ਚਾਹੇ ਤਿੰਨ ਹੋ ਜਾਣ ਇਕੱਠੇ, ਚਾਹੇ ਚਾਰ ਹੋ ਜਾਣ, ਪਾਈ ਜਾਂਦੀ ਆ, ਪਾਈ ਜਾਂਦੀ ਆ।
ਹਾਂ, ਪਾਈ ਜਾਂਦੀ ਹੈ।
ਫਿਰ ਦੇ ਦੇ, ਕੋਈ ਪਤਾ 3000 ਚਲ ਦੇ ਦੇ ਕੜੇ।
ਉੱਬਿਆ ਹੀ ਮੰਮੀ ਆ ਸੂਟ ਖੋਲ ਕੇ ਦੇਖ ਲੈਂਦੀ ਕਹਿੰਦੀ।
ਲੈ ਖੋਲ ਕੇ ਦੇਖੇ ਨੇ, ਹੁਣ ਮੈਂ ਦੁਬਾਰਾ ਪੈਕਿੰਗ ਕਰਤੇ। ਹਾਂ, ਬਹੁਤ ਸੋਹਣਾ ਲੱਗਦਾ ਹੈ ਦੀ ਆ ਦੇਖੋ।
ਸੂਟ ਬਹੁਤ ਸੋਹਣਾ ਸੀ। ਆਹ ਬਹੁਤ ਸੋਹਣਾ ਲੱਗਦਾ ਮੈਨੂੰ ਤਾਂ, ਬਹੁਤ ਪਿਆਰਾ ਲੱਗਦਾ ਇਹ।
ਇਹ ਚ ਕਲਰ ਅਲੱਗ ਤੋਂ ਲੈ ਜਾਂਦੇ ਵੀ, ਮਤਲਬ ਦੋਨਾਂ ਦੇ ਡਿਜ਼ਾਈਨਿੰਗ ਇੱਕੋ ਹੋ ਜਾਂਦੀ, ਕਲਰ ਹੋਰ ਹੋ ਜਾਂਦਾ। ਕਲਰ ਤਾਂ ਕਿੰਨੇ ਨੇ ਇਹਦੇ ਵਿੱਚ।
ਹਾਂ।
ਸੋਹਣਾ ਲੱਗਦਾ ਇਹ ਦੇਖੋ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਣਗੇ।
ਪਹਿਲੀ ਸ਼ਾਪਿੰਗ ਕਰੀ ਆ ਸਾਰੇ ਨਾਲੋਂ ਹੈ।
ਲੈ ਹੁਣ ਦਿਖਾ ਦਿੰਨੇ ਆ।
ਨਾ ਰਹਿਣ ਦੇ।
ਹੋਰ ਉਹ ਜਾ ਕੇ ਠੀਕ ਹੈ।
ਬਿਨਾਂ ਮੈਂ ਤਾਂ ਹੱਸਦੀ ਆ। ਆ ਤਾਂ ਖੋਲ ਲੈ, ਲਿਫਾਫੇ ਚ ਫੇਰ ਕਢਾ ਲਿਆ।
ਉੱਤੇ ਬੱਚਿਆਂ ਦੀਆਂ ਆਹ ਚੀਜ਼ਾਂ ਨਹੀਂ ਹੈਗੀਆਂ ਹੈ।
ਆ ਲਿਫਾਫੇ ਚ ਫੇਰ ਕਢਾ ਲਿਆ।
ਸਤਿ ਸ਼੍ਰੀ ਅਕਾਲ ਦਾਦੀ ਜੀ। ਸਤਿ ਸ਼੍ਰੀ ਅਕਾਲ ਦਾਦੀ ਜੀ।
ਆ ਲਿਫਾਫੇ ਆ ਬੈਟਰੀ ਜੇਬ ਚ ਪਾ ਰਹੀ ਹਾਂ, ਜਿਹਨੂੰ ਲੋੜ ਹੋਊਗੀ ਕੱਢ ਲਿਓ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਇਹਦੇ ਖਾਲੀ ਹੋਇਆ ਜੇਬ ਲਿਫਾਫਾ ਹੈ। ਮੈਂ ਸਾਹਮਣਾ ਸਮਾਨ
ਮੈਨੂੰ ਚੱਪਲਾਂ ਨਹੀਂ ਜੁੜੀਆਂ ਹੈਗੀਆਂ। ਤਿੰਨ ਦੇ ਕੇ ਆਈ ਕੱਢ ਤੇ ਦੇਖ ਲਾ।
ਸਾਰਾ ਬਾਜ਼ਾਰ, ਸਾਰੇ ਬਾਜ਼ਾਰ ਚ ਗੇੜੇ ਦਿੰਦੀ ਫਿਰੀ ਗਈ। ਚੱਪਲਾਂ ਹੁਣ ਕਰਨੀਆਂ ਕੀ ਨੇ ਤੈਂ?
ਪਾਈਆਂ ਆ ਤੇਰੀਆਂ ਟੁੱਟ ਜਾਣਗੀਆਂ।
ਫਿਰ ਕੀ ਹੁੰਦਾ, ਕੋਈ ਨਾ, ਕੁਛ ਨਹੀਂ ਹੁੰਦਾ।
ਇਹ ਤਾਂ ਪਾਣੀ ਦੇ ਨਾਲ ਹੁਣ ਖਰਾਬ ਹੋ ਜਾਣੀਆਂ।
ਨਾ ਟੁੱਟਦੇ ਨਹੀਂ ਹੈਗੇ ਇਹ।
ਹੁਣ ਤਾਂ ਧੋਈਆਂ ਵੀ ਨੇ, ਕਿੰਨੀਆਂ ਸੋਹਣੀਆਂ ਹੋ ਗਈਆਂ ਧੋ ਕੇ।
ਟੁੱਟਦੇ ਨਹੀਂ, ਦੇਖ ਲਈ। ਕਾਲਾ ਦੂਜਾ ਇਹਨਾਂ ਦਾ।
ਚੱਪਲਾਂ ਦਵਾ ਦੇ ਮੈਨੂੰ ਚੱਪਲਾਂ।
ਲੈ ਨਹੀਂ, ਬਾਹਰ ਦਿਖਾ ਤਾ ਬਾਹਰੋਂ।
ਭਾਈ ਹੈਗੀਆਂ ਨੇ, ਦੇਖਣ ਦੇ।
ਰਾਜੂ ਰਾਜੂ ਕਹਿੰਦੇ ਨੇ ਮੇਰੇ ਦਿਲ ਤੇ
ਹਾਂ, ਬਾਹਰੋਂ ਕਾਹਤੋਂ ਬਲੌਗ ਇਧਰੋਂ?
ਬਾਹਰ ਤਾਂ ਬਥੇਰਾ ਮੈਂ ਨੀ ਕਰਿਆ ਬਾਹਰ, ਇੱਥੋਂ ਨਹੀਂ ਦਿਖਾਇਆ ਵੀ ਹੇਠਾਂ ਇੰਨਾ।
ਇਧਰੋਂ।
ਉਧਰ ਗ੍ਰੈਡ ਨਾ, ਤੁਸੀਂ ਉਧਰਲੇ ਗੇਟ ਦਿਖਾ ਦਿਓ।
ਬਾਹਰ ਉੱਪਰ ਦਾ ਕਰਨਾ।
ਸਾਨੂੰ ਰਾਜੂ ਰਾਜੂ ਕਹਿੰਦੇ ਨੇ। ਦੇਖੋ ਜੀ, ਆ ਮੇਰੇ ਮੰਮਾ ਨੇ, ਆਹ ਪਤਾ ਨਹੀਂ ਕੌਣ ਆ।
ਹਾਂ, ਤੇ ਨਾ ਕੋਸੇ ਜੇ ਨਾਲ ਗੋਲੀ ਠੰਡੇ ਨਾਲ ਨਹੀਂ ਲੈਣੀ ਚਾਹੀਦੀ।
ਤੇ ਰੋਣਾ ਨਹੀਂ ਹੋਣਾ। ਹਾਂ, ਮੈਂ ਬਣ ਲਗਾ ਮਾਰ ਦੇ ਗਏ।
ਮੇਰਾ ਭਾਈ ਤਾਂ ਵੀ ਗੰਦਾ।
ਦੇਖੋ ਜੀ ਹੁਣ ਬਾਹਰਲਾ ਵਿਊ ਹਨਾ, ਇੱਧਰ ਹੈਗਾ ਗ੍ਰੈਡ।
ਇਹ ਤਾਂ ਹੈ ਦਰਬਾਰ ਸਾਹਿਬ ਬੈਠਾ ਹੈ।
ਹੂੰ।
ਹੋਰ ਮੇਰਾ ਸਾਰਾ ਤੋਂ ਡਾਉ ਦੋ ਹੀ ਨਾ ਡਾਉ ਦਾ
ਹੂੰ।
ਦੋ ਗ੍ਰੇਡ ਨੇ।
ਸਾਰੇ ਗੁਰੂ ਘਰ ਦੀ ਲੇਟ ਸਾਰੇ ਹੋ ਜਾਂਦੇ ਅੱਧਾ ਮਿੰਟ ਚ। ਹੋਰ ਦਰਬਾਰ ਸਾਹਿਬ ਦੀ ਸਪੈਸ਼ਲ।
ਅਤੇ ਉਧਰ ਅੱਡਾ ਵੱਡਾ ਟਾਈਮ ਕਾ ਉਧਰ
ਉਧਰ ਘਰ ਆ ਗਏ।
ਟੈਂਕਰ ਦੀ ਤਰ੍ਹਾਂ ਇੱਕ ਟੈਂਕਰ ਦੇਖੋ ਆ ਦੇਖਾ ਆਪਣਾ ਟੈਂਕਰ।
ਹੈ। ਆਜੋ ਤੁਹਾਨੂੰ ਦਿਖਾਉਣੇ ਆ। ਪਾਪਾ ਇਸ ਟਾਈਮ
ਟੈਂਕ ਤਾਂ ਮੇਰੇ ਮਗਰ ਵੀ ਹੈ ਇੱਕ, ਇਹ ਟੈਂਕ ਵੀ ਛੋਟਾ ਨਹੀਂ ਹੈਗਾ, ਮਗਰ ਵਾਲਾ ਵੀ।
ਇੱਕ ਹੋਰ ਟੈਂਕ ਪਿਆ, ਆ ਵੀ ਟੈਂਕ ਵੱਡਾ ਲੱਗਾ।
ਇੱਕ ਆ ਟੈਂਕ ਆ।
ਇਹ ਛੋਟਾ ਟੈਂਕ।
ਆ ਟੱਕਾ, ਆ ਟੱਕਾ ਵੱਡਾ।
ਨਹੀਂ, ਇੱਕ ਇੱਕ ਸਭ ਤੋਂ ਜ਼ਿਆਦਾ ਵੱਡਾ ਟੈਂਕ ਪਤਾ।
ਟੈਂਕੀ।
ਹੈਂ।
ਟੈਂਕੀ ਹੋਣਾ ਟੈਂਕੀ
ਛੋਟੀਆਂ ਟੈਂਕੀਆਂ ਤਿਆਰ ਹੋ ਰਹੀਆਂ ਨੇ।
ਛੋਟੀਆਂ ਟਿੱਕੀਆਂ।
ਆ ਦੇਖੋ ਕਿੱਡੇ ਕਿੱਡੇ ਟੈਂਕੀਆਂ।
ਆ ਦੇਖੋ ਆ ਕਿੱਡਾ ਵੱਡਾ।
ਕਿੱਥੇ ਤੇਰੇ ਕੋਚ ਉਰੇ ਉਹ
ਖਿੱਚਣ ਦੀ ਲੋੜ ਨਹੀਂ ਹੈਗੀ ਹੁਣ ਅੰਦਰ।
ਟੈਂਕੀ ਆ ਰਾ ਸਭ ਤੋਂ ਵੱਡਾ ਟੈਂਕੀ।
ਅਰੇ
ਆ ਸਭ ਤੋਂ
ਉਧਰ ਆ ਗਿਆ ਬਾਜ਼ਾਰ।
ਆ ਮੇਰੇ ਕੋਲ ਚੱਪਲਾਂ ਤੇਰੀਆਂ।
ਆ ਥੋੜੀ ਜਿਹੀ ਬੱਤੀ ਆ। ਇਹ ਟੈਂਕੀ ਦਾ।
ਹਾਂਜੀ।
ਹੁਣ ਤਾਂ ਮਾਰਿਆ ਸੀ।
ਲੋ ਫੜੋ।
ਮਾਰਿਆ।
ਬਸ ਆਹੀ ਦੋਏ ਨੇ ਜਵਾਕ ਫਿਰ ਦੋਵਾਂ ਦੀ ਇੱਕੋ ਵਾਰ।
ਫਿਰ ਜਵਾਕਾਂ ਨਾਲ ਤਾਂ ਨਹੀਂ ਬੰਦਾ ਬੁੱਢਾ ਹੁੰਦਾ ਹੈਗਾ, ਬੁੱਢਾ ਤਾਂ ਅਗਲਾ ਉਹ ਨੈਚੁਰਲ ਹੀ ਹੁੰਦਾ।
ਜਦੋਂ ਤਿੰਨ ਚਾਰ ਬੱਚੇ ਹੁੰਦੇ ਨੇ ਉਹ ਫਰਕ ਪੈ ਜਾਂਦਾ। ਉਹ ਤਾਂ ਫਰਕ ਪੈ ਜਾਂਦਾ, ਉਹ ਲੱਗਦੀ ਆ ਵੀ ਵੱਡੀ ਉਮਰ ਦੇ ਹਿਸਾਬ ਨਾਲ ਪ੍ਰਦੀਪ ਛੋਟਾ ਹੈ, ਹਾਂ, ਫਰਕ ਪੈ ਜਾਂਦਾ, ਫਰਕ ਪੈਂਦਾ।
ਨਾ ਵੀ ਉਹ ਲਾਡੀ ਦੇ ਉਹਦੇ ਨਾਲ ਤੁਸੀਂ ਜ਼ਿਆਦਾ ਛੋਟੇ ਲੱਗਦੇ ਹੋ।
ਫੂਕਣਾ ਕਿ ਜਾਣਾ ਕਿਤੇ?
ਚਲੋ ਨਹੀਂ ਜੀ।
ਪਾਪਾ, ਪਾਪਾ ਜੀ ਚਲੋ। ਪਾਪਾ ਚਲੋ। 1 2 3।
ਚਲੋ ਆ ਬੋਤਲ ਚੱਕ ਲਓ, ਪਾਣੀ ਆਈ ਨਾਲੇ ਤਾਂ ਬੋਤਲ ਚੱਕ ਲਓ।
ਹੋਰ ਕੀ ਸਮਾਨ ਬਸ ਇਸ
ਬਸ ਹੁਣ ਤਾਂ ਉੱਥੋਂ ਹੀ ਚੱਕ ਕੇ ਲਿਆਵਾਂਗੇ।
ਚਲੋ ਹਾਂ, ਹੋਰ
ਕੀ ਕਰਾਂਗੇ ਹੁਣ ਇੱਧਰ ਬਾਜ਼ਾਰ 'ਚ ਜਾਵਾਂਗੇ।
ਐ ਤੈਨੂੰ ਮੇਰੇ ਉਹ ਖੇਡ ਖੇਡ ਬੰਦੇ ਨੂੰ ਉਹ ਦੇਵਾਂਗੇ ਜੀ ਉਹ ਕੰਮ ਦੀ, ਠੀਕ ਆ?
ਖੇਡ ਖੂਡ ਨਹੀਂ ਲੈਣੀ ਕੋਈ, ਸਮਾਨ ਚੱਜ ਦਾ ਲਵਾਂਗੇ ਜਿਹੜੀ ਕੰਮ ਆਵੇ ਸੋ।
ਮੈਂ ਤਲਵਾਰ ਵੀ ਲੂੰਗਾ।
ਤਲਵਾਰ ਤਾਂ ਲੈ ਲਈ। ਚਲੋ ਸ਼੍ਰੀ ਸਾਹਿਬ ਕਹਿੰਦੇ ਹੁੰਦੇ।
ਇਹਨੇ ਹੋਰ ਕੁਝ ਨਹੀਂ ਲੈਣਾ, ਸਿਰਫ ਲੈਣੇ ਕੱਲੀ।
ਨਹੀਂ, ਹੋਰ ਵੀ।
ਵੱਡੀ ਲਵਾਂਗੇ ਜਾਂ ਕਿੰਨੇ?
ਅਸੀਂ ਥਰਡ ਫਲੋਰ ਤੇ ਆ, ਪੌੜੀਆਂ ਰਾਹੀਂ ਜਾਂਦੇ ਆ, ਪੌੜੀਆਂ ਰਾਹੀਂ ਆਉਂਦੇ ਆ। ਉਹ ਤਾਂ ਲਿਫਟ ਲੱਗੀ ਹੋਈ ਆ, ਪਰ ਭੈਣ ਕਹਿੰਦੀ ਮੇਰਾ ਸਾਹ ਬੰਦ ਹੁੰਦਾ, ਉਧਰੋਂ ਮੱਗਰ ਦਾ ਸਾਹ ਬੰਦ ਹੁੰਦਾ। ਤੁਰ ਕੇ ਆਉਂਦੇ ਆ, ਤੁਰ ਕੇ ਜਾਂਦੇ ਆ।
ਲੈ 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 ਮੈਂ ਦੇਖੀ।
ਆਸਾ ਦੇ ਦਾ ਹੈਗਾ ਕੀ ਲੈ ਗਈ ਇਹਨਾਂ ਚੋਂ? ਆ ਇੱਥੇ ਦੇਖ।
ਉਹ ਸਾਹਮਣੇ ਲੈ ਲਾ ਕੋਈ ਉਹਦੇ ਆਈਫੋਨ ਦਾ ਹੀ ਨਹੀਂ ਚਾਬੀਆਂ ਥੱਲੇ ਅੱਗੇ ਮੈਂ ਬਥੇਰੇ ਲੈ ਲਿਆ।
ਦੇਖ ਲਓ। ਪਰ
ਲੈ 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 ਲੈ, ਵੱਡੀ ਲਵਾਂਗੇ। ਆਓ ਪਰਨੇ ਦੇਖੋ।
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਜਲਿਆਂਵਾਲੇ ਬਾਗ ਵਿੱਚ। ਪਹਿਲਾਂ ਵੀ ਆਏ ਸੀ, ਉਸ ਦਿਨ ਜਲਿਆਂਵਾਲਾ ਬਾਗ ਬੰਦ ਹੋ ਗਿਆ ਸੀਗਾ, ਇਕੱਲੇ ਪਾਰਕ ਹੀ ਦੇਖ ਕੇ ਮੁੜ ਗਏ ਸੀ, ਹੈ ਨਾ। ਅਤੇ ਅੱਜ ਆਪਾਂ ਖੂਹ ਦੇਖ ਕੇ ਜਾਵਾਂਗੇ, ਜਿਹੜੇ ਖੂਹ ਵਿੱਚ ਛਾਲਾਂ ਮਾਰੀਆਂ ਸੀ ਲੋਕਾਂ ਨੇ।
ਬੇਗੁਨਾਹਾਂ ਦਾ ਖੂਨ, ਮਾਰਸ਼ਲ ਲਾਅ ਦੇ ਅਤਿਆਚਾਰ, ਗੁਜਰਾਂਵਾਲਾ ਅਤੇ ਲਾਹੌਰ ਵਿੱਚ ਅੰਗਰੇਜ਼ਾਂ ਦੁਆਰਾ ਪੰਜਾਬੀਆਂ ਦੀ ਹੱਤਿਆ।
ਮਤਲਬ ਕਿ ਇੱਥੇ ਨਹੀਂ ਹੈਗਾ ਜੂਸ।
ਅੰਗਰੇਜ਼ ਰਾਜ ਦੇ ਇਤਿਹਾਸ ਦੇ ਸਭ ਤੋਂ ਕਾਲੇ ਅਧਿਆਇ ਨੇ ਭਾਰਤੀਆਂ ਨੂੰ ਆਜ਼ਾਦੀ ਲਈ ਲੜਨ ਦੀ ਪ੍ਰੇਰਣਾ ਦਿੱਤੀ। ਇਹਨਾਂ ਬੇਰਹਿਮੀਆਂ ਦੇ ਚੱਲਦੇ ਰਾਸ਼ਟਰਵਾਦ ਦੀ ਭਾਵਨਾ ਖਤਮ ਹੋਣ ਦੀ ਬਜਾਏ ਹੋਰ ਜ਼ਿਆਦਾ ਮਜ਼ਬੂਤ ਹੋਈ ਅਤੇ ਪੰਜਾਬ ਹੋਰ ਵੀ ਤਾਕਤ ਨਾਲ ਅੰਦੋਲਨ ਤੇ ਉਤਰ ਆਇਆ। ਕ੍ਰਾਂਤੀਕਾਰੀ ਨੌਜਵਾਨ ਭਾਰਤ ਸਭਾ ਅਤੇ ਹੋਰ ਰਾਸ਼ਟਰਵਾਦੀ ਬੜੀ ਬਹਾਦਰੀ ਨਾਲ ਲੜੇ।
ਡੈਡੀ ਨੂੰ ਪਿੱਛੇ ਟੰਗਣਾ, ਪਿੱਛੇ ਟੰਗਣਾ।
ਭਾਰਤੀ ਤਿਰੰਗਾ 15 ਅਗਸਤ 1947 ਨੂੰ ਦਿੱਲੀ 'ਚ ਲਹਿਰਿਆ। ਇਹ ਸਭ ਇਹਨਾਂ ਬਲੀਦਾਨਾਂ ਦੇ ਕਾਰਨ ਹੀ ਹੈ ਕਿ ਅੱਜ ਅਸੀਂ ਆਜ਼ਾਦ ਹਾਂ ਅਤੇ ਬਿਨਾਂ ਕਿਸੇ ਡਰ ਦੇ ਆਪਣਾ ਸਿਰ ਉੱਚਾ ਕਰਕੇ ਤੁਰ ਸਕਦੇ ਹਾਂ। ਆਓ ਅਸੀਂ ਜਲਿਆਂਵਾਲਾ ਬਾਗ ਦੀ ਇਸ ਮਿੱਟੀ ਤੇ ਖੜੇ ਹੋ ਕੇ ਬੜੇ ਸਤਿਕਾਰ, ਮਰਿਆਦਾ ਅਤੇ ਪਵਿੱਤਰਤਾ ਨਾਲ ਆਪਣੀ ਸ਼ਰਧਾਂਜਲੀ ਅਰਪਣ ਕਰੀਏ। ਇਹ ਬਾਗ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਵੀ ਰਾਸ਼ਟਰਵਾਦ ਦੀ ਭਾਵਨਾ ਨੂੰ ਉਤਸ਼ਾਹਿਤ ਕਰਦਾ ਰਹੇਗਾ।
ਲੈ ਜਾ ਲੈ ਤੁਸੀਂ ਲੈ ਨੀਚੇ।
ਧੁੱਪ ਕਰਕੇ ਕਿਹੜਾ ਦੀਂਦਾ।
ਨਾ ਦੇਖਦੇ ਪਏ।
ਦੇਖ ਲਿਆ, ਹੁਣ ਤੁਹਾਡੀ ਵਾਰੀ।
ਆਜੋ ਵੀ, ਚਲੋ ਆਜੋ ਉੱਤੋਂ। ਉਹ ਉਧਰ ਨਿਸ਼ਾਨ ਲੱਗੇ ਖੜੇ ਆ, ਦੇਖ ਲਓ ਉਧਰ ਨਿਸ਼ਾਨ ਲੱਗੇ। ਆਈ ਪੈ ਨਿਸ਼ਾਨ ਜਦ ਵੀ ਉਹੀ ਬਿਲਡਿੰਗ ਉਹਦੀ ਪਈ ਹੈ।
ਆ ਫਿਰ ਉੱਪਰ ਆਲੇ ਦੁਆਲੇ ਛੱਤ ਦਾ ਨਾ, ਹੇਠਾਂ ਤਾਂ ਛੋਟਾ ਹੀ ਆ।
ਛੋਟਾ ਕਾਹਨੂੰ ਆ, ਵਿੱਚ ਅੱਗੇ ਚੌੜਾ ਕਿੰਨਾ।
ਵੀ ਆ ਜਿਹੜੇ ਨਿਸ਼ਾਨ ਨੇ ਵੀ ਉਹਦੀ ਪਈ ਬਿਲਡਿੰਗ ਉਹਦੀ ਹੋਈ ਹੈ ਨਾ, ਇਹ 100 ਸਾਲ ਦੀ ਬਿਲਡਿੰਗ ਤਾਂ ਹੀ ਨਾ ਅਜੇ ਤੱਕ ਯਾਰ ਇਹ। ਆਏ ਹੋਏ ਮੁੰਡਿਆ।
ਦੁਬਾਰਾ ਬਣਾਈ ਜਾਂਦੇ ਨੇ, ਮੁਰੰਮਤ ਕਰ।
ਉਹ ਸਾਹਮਣੇ ਨਿਸ਼ਾਨ ਲੱਗੇ, ਗੋਲੀਆਂ ਦੇ ਨਿਸ਼ਾਨ ਪਾਏ ਨੇ।
ਹਾਂ, ਆ ਦੇਖ।
ਵੀ ਇੱਕ ਜੱਟ ਬਿਲਡਿੰਗ ਉਹਦੀ ਪਈ ਹੈ।
ਹੋਰ ਹੋ ਸਕਦੀ।
100 ਸਾਲ ਦੀ ਗੱਲ ਹੋਈ ਉਹਦੀ ਕਹਿੰਦੇ ਵੀ। ਉਧਰ ਮਗਰੋਂ ਆਉਣ ਲੱਗਿਆ ਚਾਚੂ ਗੋਲੀਆਂ ਦਾ ਯਾਰ।
ਇੱਥੇ ਕੋਈ ਰਹਿੰਦਾ ਹੁੰਦਾ ਸੀ।
ਆਏ ਉਧਰ ਦੇਖਣ ਲੱਗੇ ਗੋਲੀਆਂ ਉੱਤੇ ਆਹ ਨਿਸ਼ਾਨ ਨੇ।
ਪੁੱਤ, ਇੱਥੇ ਨਾ ਸਾਰੇ ਸਿੱਖ ਇਕੱਠੇ ਕਰਕੇ ਗੋਲੀਆਂ ਮਾਰੀਆਂ ਦੀਆਂ ਉਰੇ।
ਹੈ।
ਉਰੇ ਸਿੱਖ ਇਕੱਠੇ ਹੋਏ ਤੇ ਫਿਰ ਗੇਟ ਬੰਦ ਕਰਕੇ ਨਾ।
ਮੀਟਿੰਗ ਦੀ ਪੁੱਤ ਸਿੱਖਾਂ ਦੀ।
ਹਾਂ,
ਉਹ ਆਪਣਾ ਦੇਸ਼ ਗੁਲਾਮ ਸੀ ਨਾ, ਅੰਗਰੇਜ਼ਾਂ ਦੇ ਅੰਡਰ ਸੀਗੇ, ਉਹ ਕਹਿੰਦੇ ਵੀ ਕਿਵੇਂ ਆਪਣੇ ਦੇਸ਼ ਨੂੰ ਆਜ਼ਾਦ।
ਗੇਟ ਲਾ ਲਏ ਤੇ ਫਿਰ ਗੋਲੀਆਂ ਚਲਾ ਕੇ ਫਿਰ ਉਹ ਵਿਚਾਰੇ ਸਾਰੇ ਸਿੱਖ ਮਾਰਤੇ ਤੇ ਮੀਟਿੰਗ ਕਰਨ ਆਏ ਤੇ ਉਰੇ।
ਇੰਨੇ ਚ ਦੇਖ ਸਾਰੇ ਦਰਸ਼ਨ ਦਰਸ਼ਨ।
ਆਪਣਾ ਕਹਣਾ ਫੋਟੋ ਬਣਾ ਕੇ ਹੁਣ ਕਿਉਂ ਮੈਂ ਨਾਲੇ ਕੱਪੜਾ ਰੱਖਿਆ ਹੋਇਆ ਉਹ ਅੱਜ ਮੈਂ ਇਹ ਬਾਰੇ ਇੱਥੇ
ਤਨ।
ਮਰਜੀ ਦਾ
ਹੋਰ ਹੁਣ ਠੰਡ ਉਤਰੀ ਜਾਂਦੀ ਆ।
ਉਹ ਲੰਗਰ ਅੰਦਰ ਇਹ ਨਹੀਂ ਮੰਨ ਅੰਦਰ ਖਾ ਲਈ ਜੀ ਇਕੱਲੇ ਹੋਏ।